ਮੈਂ ਪੁੱਛਦਾ ਵੀ ਕੋਈ ਵੀ ਐਮਐਲਏ ਕਿਸੇ ਵੀ ਪਾਰਟੀ ਦਾ ਬਣ ਜਾਏ, ਪਹਿਲਾਂ ਤਾਂ ਉਸਕੇ ਘਰਾਂ ਰੋਟੀ ਨਹੀਂ ਪੱਕਦੀ। ਜਿੱਦਣ ਉਹ ਐਮਐਲਏ ਬਣ ਜਾ, ਉਦਣ ਉਹ ਕੋਠੀਆਂ 300-300 ਕਿੱਲਾ ਜ਼ਮੀਨ ਦਾ ਖਰੀਦ ਜਾ, ਲੋਕਾਂ ਨਾਲ ਕਰਾ ਵਾਅਦੇ, ਮੈਂ ਜੋ ਬਣਾ ਦਿਆਂਗਾ।
ਉਰੇ ਕਾਂਗਰਸ ਵੀ ਰਹੀ ਹੈ ਜੀ ਪਹਿਲਾਂ, ਜੋ ਹੀ ਹਾਲ ਹੀਲਾ ਪਹਿਲਾਂ ਤਾਂ ਉਹੀ ਹਾਲ ਹੀਲਾ ਹੋਣਾ।
ਮੈਂ ਚੰਗੇ ਭਲੇ ਕੇ ਧਰ ਪੈ ਜਾਂਦੀ ਹੈ ਜੀ ਸੜਕ ਤੇ ਜਾਂਦੇ ਜਾਂਦੇ ਜੀ, ਜੇ ਨਹੀਂ ਵੀ ਹੁੰਦੀ ਤਾਂ ਹੋਰ ਪੈ ਜਾਏਗੀ ਜੀ।
ਦੇਖੋ ਜੀ, ਕੰਮ ਦਾ ਹੋਇਆ ਉਰੇ ਪਹਿਲਾਂ ਚੰਦੂ ਮਾਜਰਾ ਜਦ ਜਿੰਨਾ ਚਿਰ ਰਿਹਾ, ਉਹਨੇ ਕੰਮ ਕਰਿਆ ਸਾਰਾ, ਪਿੰਡਾਂ ਦਾ ਵਿਕਾਸ ਵੀ ਹੋਇਆ।
ਉਹ ਬਹੁਤ ਵਧੀਆ ਪੁਰਾਣਾ ਮੰਦਿਰ ਹੈ, 100 ਸਾਲ ਪੁਰਾਣਾ।
ਹਾਂਜੀ ਹਾਂ।
ਬਹੁਤ ਵਧੀਆ, ਦੁਨੀਆ ਦੁਖੀ ਹੁੰਦੀ ਹੈ ਔਰ ਠੀਕ ਹੋ ਕੇ ਜਾਂਦੀ ਹੈ। ਕਈ ਮੁੰਡੇ ਤਾਂ ਬੱਬੇ ਕੇ ਥਰੂ ਬਾਹਰ ਚਲੇ ਗਏ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਸ਼ੁਭ ਨਾਮ ਕੀ ਹੈ ਬਾਪੂ ਜੀ?
ਠੀਕ ਆ, ਠੀਕ ਆ।
ਨੌ ਨੌ ਦੱਸ।
ਦੱਸਦਾ।
ਹੈ ਜੀ।
ਨਾਮ ਪੁੱਛਿਆ ਸੀਗਾ ਜੀ।
ਵਜ਼ੀਰ ਹੈ ਜੀ।
ਵਜ਼ੀਰ, ਅੱਛਾ ਅੱਛਾ। ਤੇ ਥੋੜਾ ਜਿਹਾ ਪਿੰਡ ਦੇ ਬਾਰੇ ਦੱਸੋਗੇ ਜੀ, ਇਹਦਾ ਪਿਛੋਕੜ, ਹਿਸਟਰੀ ਕੁਝ ਵੀ ਹੋਵੇ ਲਿੰਕ?
ਆਹੀ ਦੱਸਿਓ ਬਾਪੂ ਜੀ।
ਦੱਸ ਸਕਦੇ ਤੁਸੀਂ? ਦੱਸੋ ਜੀ, ਇਹਦਾ ਬੋਲਦੇ ਨਹੀਂ।
ਮੈਂ ਪਿੰਡ ਦਾ ਠੀਕ ਹੈ ਜੀ, ਵਧੀਆ ਹੈ ਨਾ।
ਨਹੀਂ, ਕਿਵੇਂ, ਕਦੋਂ ਤੋਂ ਤੋਂ ਬੱਝਿਆ ਹੈਗਾ, ਕੁਝ ਹੈ ਅੰਦਾਜ਼ਾ?
ਅਸੀਂ ਤਾਂ ਤੁਹਾਨੂੰ ਜਾਤੇ ਜਾਤੇ ਸਾਡੀ ਉਮਰ ਜਾਤੇ ਹੀ ਦੱਸ ਰਹੇ ਹਾਂ ਵੀ।
ਅੱਛਾ।
ਠੀਕ ਠਾਕ ਆ, ਵਧੀਆ।
ਤੁਸੀਂ ਕੀ ਕੰਮ ਕਰਦੇ ਹੋ?
ਬਸ ਵਿਹਲੇ ਰਹਿੰਦੇ ਆ ਜੀ ਆਪਾਂ, ਵਿਹਲੇ ਆ।
ਨਹੀਂ, ਤੁਸੀਂ ਨਾਮ ਕੀ ਹੈ ਪਹਿਲਾਂ ਤਾਂ ਆਪਣਾ? ਸ਼ੁਭ ਨਾਮ?
ਗੁਰਮੀਤ ਸਿੰਘ, ਗੁਰਮੀਤ ਸਿੰਘ ਜੀ।
ਗੁਰਮੀਤ ਸਿੰਘ।
ਹਾਂਜੀ।
ਤੇ ਹੁਣ ਫ੍ਰੀ ਹੋ ਮਤਲਬ?
ਹਾਂਜੀ, ਫਰੀ ਆ।
ਪਹਿਲਾਂ ਖੇਤੀਬਾੜੀ?
ਹਾਂਜੀ, ਪੂਰੀ ਕਰੀ।
ਬੱਚੇ ਕੀ ਕਰਦੇ ਨੇ?
ਬੱਚੇ ਬਾਹਰ ਗਏ ਹੋਏ ਜੀ।
ਹਾਂ, ਆਹੀ ਚੀਜ਼ ਤਾਂ ਪੁੱਛਣਾ ਚਾਹੁੰਦਾ ਸੀਗਾ।
ਹਾਂ ਜੀ, ਬੱਚੇ ਪਹਿਲਾਂ ਕੂਈਆਂ 'ਚ ਬਥੇਰੇ ਬੜੇ ਆ, ਇੰਜਣ ਚਲਾਇਆ, ਮੋਟਰਾਂ ਚਲਾਈਆਂ।
ਅੱਛਾ ਜੀ। ਹਾਂ ਹਾਂ।
ਹੁਣ ਬਾਹਰ ਚਲੇ ਗਏ ਬੱਚੇ, ਹੁਣ ਛੱਡਦਾ ਕੰਮ।
ਕਿੱਥੇ ਨੇ ਬੱਚੇ?
ਬੱਚੇ ਫਰਾਂਸ 'ਚ ਨੇ।
ਨਹੀਂ, ਕਿਹੜੇ ਕੰਟਰੀ?
ਫਰਾਂਸ 'ਚ।
ਫਰਾਂਸ, ਅੱਛਾ, ਬੇਟੇ ਨੇ?
ਹਾਂਜੀ। ਬੇਟਾ ਜੀ, ਹਾਂਜੀ।
ਅੱਛਾ, ਕੀ ਬਾਤ ਹੈ।
ਹਾਂਜੀ, ਹੁਣ ਆਇਆ ਸੀ ਪਿੱਛੇ ਜੇ, ਪੈਸੇ ਪੂਸੇ ਲਾ ਗਿਆ ਚੰਗੇ ਵਧੀਆ, ਗੱਡੀ ਗੱਡੀ ਗੁੱਡੀ ਦਵਾ ਗਿਆ।
ਅੱਛਾ, ਪੈਸੇ ਲਾ ਗਏ, ਕੀ ਬਾਤ ਹੈ, ਫਿਰ ਤਾਂ ਠੀਕ ਹੈ, ਵਧੀਆ ਜੇ।
ਹਾਂਜੀ ਹਾਂ। ਹਾਂ, ਵਧੀਆ ਜੀ, ਵਧੀਆ।
ਹਾਂ ਹਾਂ ਹਾਂ, ਨਹੀਂ ਨਹੀਂ, ਇਹ ਤਾਂ ਇਸੇ ਪਿੱਛੇ ਆਪਾਂ ਇੰਨਾ ਵਿਛੋੜਾ ਸਹਿਨੇ ਆ।
ਹਾਂ ਹਾਂ, ਹੁਣ ਮੇਲਾ ਲੱਗਿਆ ਸੀ ਇੱਥੇ, 30,000 ਰੁਪਏ ਭੇਜਿਆ ਉਹਨੇ।
ਹਾਂ ਹਾਂ। ਅੱਛਾ, ਜਿਹੜਾ ਗੁੱਗਾ ਮਾੜੀ ਲੱਗਦਾ ਜੀ, ਜਿਹੜਾ ਕਬੱਡੀ ਕੱਪ ਹੁੰਦਾ?
ਹਾਂਜੀ ਹਾਂ, ਹਾਂਜੀ ਹਾਂ ਹਾਂ, ਕਬੱਡੀ ਕੱਪ 'ਚ, ਹਾਂਜੀ ਹਾਂ ਹਾਂ, ਉਹਨਾਂ ਨੇ ਬਾਹਰ ਭੇਜਿਆ।
ਅੱਛਾ ਅੱਛਾ, ਬਹੁਤ ਵਧੀਆ ਗੱਲ ਹੈ ਜੀ। ਅਸੀਂ ਰਸਤੇ 'ਚ ਮਿਲੇ ਸੀਗੇ, ਉਹ ਨਾਜਰ ਸਿੰਘ ਜੀ ਉੱਥੇ ਸਪਰੇਅ ਕਰ ਰਹੇ ਸੀਗੇ।
ਠੀਕ ਆ, ਉਹ ਵੀ ਠੀਕ ਆ, ਉਹ ਵੀ ਕਮੇਟੀ ਮੈਂਬਰ ਹੈ ਜੀ।
ਹਾਂ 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 ਹਾਂ।
ਹਾਂਜੀ ਹਾਂ ਹਾਂ, ਉਹ ਠੀਕ ਆ ਜੀ।
ਬਾਪੂ ਜੀ, ਆਪਣਾ ਨਾਮ ਕੀ ਹੈ ਜੀ?
ਹਾਕਮ ਲੰਬੜਦਾਰ।
ਹਾਕਮ ਸਿੰਘ। ਮੈਨੂੰ ਸੁਣਾ ਘੱਟ ਆ ਮੈਨੂੰ।
ਅੱਛਾ, ਲੰਬੜਦਾਰ ਹੋ?
ਹਾਂ, ਉੱਚਾ ਸੁਣਾ ਦਾ ਦੱਬ ਕੇ।
ਕੋਈ ਨਾ, ਤੁਸੀਂ ਦੱਸੀ ਚੱਲੋ।
ਹਾਂ ਹਾਂਜੀ ਹਾਂਜੀ,
ਲੰਬੜਦਾਰ ਹੋ ਜੀ?
ਆਹੋ।
ਲੰਬੜਦਾਰ ਜੀ।
ਅੱਛਾ, ਬੱਚੇ ਕੀ ਕਰਦੇ ਨੇ?
ਹਾਂ, ਬੱਚੇ
ਬੱਚੇ ਖੇਤੀ ਖੁੱਤੀ ਕਰਾਂ ਮਾੜੀ ਮੋਟੀ, ਹੋਰ ਕੀ ਬੱਚਿਆਂ ਨੇ ਹੋਰ ਕੀ ਕਰਨਾ?
ਨਹੀਂ ਨਹੀਂ, ਚਲੋ ਠੀਕ ਹੈ।
ਹੋਰ ਨੌਕਰੀ ਤਾਂ ਮਿਲਦੀ ਨਹੀਂ ਕੋਈ।
ਉਹਦੇ ਬਾਰੇ ਹੀ ਦੱਸ ਦਿਓ, ਕਿਉਂ ਨਹੀਂ ਮਿਲਦੀ?
ਨੋ ਨੋ ਨੋ,
ਨਾ ਹੋਰ ਵੀ ਤਾਂ ਕਾਹਨੂੰ ਦਿੰਦੇ ਆ।
ਨੌਕਰੀ ਨੌਕਰੀ ਦਾ ਤਾਂ ਖਤਮ ਹੀ ਆ ਕੰਮ।
ਤੇ ਨਹੀਂ
ਮੈਂ ਮਿੱਠੀਆਂ ਗੋਲੀਆਂ ਦੇ ਜਾਂ ਲੀਡਰ ਸਾਰੇ।
ਨਹੀਂ, ਹੁਣ ਤੁਹਾਡੇ ਤਾਂ ਇੱਥੇ ਲੀਡਰ ਵੀ ਮਸ਼ਹੂਰ ਨੇ ਜੀ।
ਕਿਹੜੇ? ਉਹ ਤਾਂ ਭੱਜ ਗਏ ਜੀ, ਛੱਡ ਕੇ ਮੈਦਾਨ ਭੱਜ ਗਏ। ਕਹਿੰਦੇ ਸੀ ਲੜਾਂਗਾ ਲੜ ਤੇਰੇ, ਛੱਡ ਕੇ ਮੈਦਾਨ ਭੱਜ ਗਏ। ਲੀਡਰ ਤਾਂ ਬਥੇਰੇ ਆਏ ਜੀ, ਕੋਈ ਸੜਕ ਨਹੀਂ ਬਣਦਾ, ਕੋਈ ਕੁਝ ਨਹੀਂ ਕਹਿੰਦਾ।
ਨਹੀਂ ਉਹ
ਕਾਂਗਰਸ ਵੀ ਆ ਗਈ, ਅਕਾਲੀ ਵੀ ਆ ਗਏ, ਸਾਰੇ ਮਿੱਠੀਆਂ ਗੋਲੀਆਂ ਦੇ ਕੇ ਲੋਕ ਕਹਿੰਦੇ ਤਾੜੀਆਂ ਤਾੜੀਆਂ ਕਰਦੇ ਕੱਖ ਨਹੀਂ।
ਹਾਂ,
ਸਹੀ ਹੈ ਗੱਲ। ਹਾਂਜੀ ਹਾਂ ਹਾਂ
ਨਹੀਂ ਫਿਰ ਤੁਹਾਡੇ ਇਲਾਕੇ ਦਾ ਦੇਖੋ, ਸਨੌਰ ਹਲਕੇ ਦੇ ਲੀਡਰ ਨੂੰ ਕੋਈ ਜ਼ਿਆਦਾ ਜਾਣਦਾ ਨਹੀਂ ਸੀ ਹੁੰਦਾ, ਹਨਾ ਜੀ?
ਹਾਂਜੀ ਹਾਂ, ਪਹਿਲਾਂ ਹਾਂ ਸਭ ਜਾਣਦੇ।
ਹੁਣ ਜਾਣਨ ਲੱਗੇ ਜਦੋਂ ਤੋਂ ਭੱਜੇ ਨੇ।
ਹਾਂਜੀ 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 ਹਾਂ, ਮਾਰਨ ਮਾਰ।
ਨਹੀਂ, ਇਹ ਤਾਂ ਚਲੋ ਹੈ। ਥੋੜਾ ਜਿਹਾ ਉਧਰ ਵੀ ਮਾਰ ਲਈ ਟਰਾਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਕੀ ਨਾਮ ਹੈ?
ਨਛੱਤਰ ਸਿੰਘ।
ਕੀ ਕਰਦੇ ਹੋ?
ਖੇਤੀਬਾੜੀ।
ਕਿਆ ਬਾਤ ਹੈ, ਤੁਸੀਂ ਤਕੜੇ ਪਏ ਹੋ ਤਾਂ ਹੀ ਹੈ ਨਾ, ਜਿਹੜੇ ਜਿਹੜੇ ਖੇਤੀ ਛੱਡ ਗਏ ਉਹਨਾਂ ਦੀ ਸਿਹਤ ਬਣ ਗਈ।
ਹਾਂ, ਟਰੈਕਟਰ ਟਰੈਕਟਰ ਹੁਣ ਚਲਾਵਾਂ।
ਉਹ ਦੇਖ ਬਈ, ਟਰੈਕਟਰ ਦਾ ਸ਼ਾਟ ਲਓ ਆ।
ਹਾਂ, ਨਛੱਤਰ ਸਿੰਘ ਜੀ।
ਨਛੱਤਰ ਸਿੰਘ ਜੀ ਦਾ ਟਰੈਕਟਰ ਹੈ ਇਹ। ਤੁਸੀਂ ਪਿੱਛੇ ਹੋ।
ਹੁਣ 10,000 ਕੀ ਬਣਾ ਕੇ ਲਿਆਵਾਂਗੇ ਦਿਹਾੜੀ।
ਅੱਛਾ, ਕਿਆ ਬਾਤ ਹੈ।
ਹਾਂ। ਹਾਂ ਜੀ।
ਇਹ ਬਿਜਾਈ ਵਾਸਤੇ ਹੈ ਹਨਾ?
ਬਜਾਈ ਵਾਸਤੇ ਆਈ ਸਪੈਸ਼ਲ।
ਬੱਚੇ ਕੀ ਕਰਦੇ ਨੇ?
ਬੱਚੇ ਹੈ ਨਹੀਂ ਕੋਈ।
ਅੱਛਾ,
ਲੋਕ ਸੇਵਕ ਚੱਲ ਰਹੀ ਹੈ।
ਚਲੋ ਵਧੀਆ ਗੱਲ ਹੈ ਜੀ, ਇਹ ਵੀ ਬਹੁਤ ਵੱਡੀ ਗੱਲ ਹੈ।
ਹਾਂ ਹਾਂ, ਡੰਗਰ ਕੱਖ ਖਾਏਂਗੇ।
ਅੱਛਾ,
ਹਾਂ, ਕੱਖ ਬੀਜਣੇ ਆ।
ਹੋਰ
ਹੁਣ ਆਪਾਂ ਤਾਂ ਕੀ ਬੋਲਾਂ ਕਿ ਗੁਰਮੀਤ ਸਿੰਘ ਹੈ ਜੀ।
ਨਹੀਂ ਨਹੀਂ, ਕੀ ਸ਼ੁਭ ਨਾਮ ਹੈ ਜੀ? ਕੁਝ ਵੀ ਬੋਲਣਾ ਚਾਹੋਗੇ ਆਪਦੇ ਪਿੰਡ ਬਾਰੇ, ਆਪਦੇ ਇਲਾਕੇ ਬਾਰੇ, ਆਪਦੇ ਲੀਡਰਾਂ ਬਾਰੇ, ਕੁਝ ਵੀ ਜੋ ਦਿਲ ਚਾਹੁੰਦਾ
ਤੂੰ ਬੁਲਾ ਤਾਂ ਸਾਰਾ ਕੁਝ ਦੇਂਗਾ, ਕੋਈ ਖਬਰ ਤਾਂ ਦਿੰਦਾ ਨਹੀਂ। ਇੰਨਾ ਕੁ ਮੈਂ ਤੁਹਾਨੂੰ ਦੱਸ ਦਿਆਂ।
ਤੁਹਾਨੂੰ। ਤੁਸੀਂ ਇੱਕ ਮਿੰਟ, ਆ ਵੀ ਰਿਕਾਰਡ ਹੋ ਰਿਹਾ ਹੈ, ਸੁਣੋ, ਤੁਸੀਂ ਕਹੀ ਹੈ ਇਹ ਗੱਲ, ਮੈਂ ਆ ਰਿਕਾਰਡ ਹੀ ਕਰ ਰਿਹਾ ਨਾਲ, ਤੁਹਾਨੂੰ ਗਰੰਟੀਡ ਹੈ, ਤੁਹਾਨੂੰ ਲਿੰਕ ਆਊਗਾ, ਦਿਖਾਣਾ ਤੁਸੀਂ ਹੈ ਸਾਰਿਆਂ ਨੂੰ।
ਕਿਉਂ ਜੇ ਰਿਕਾਰਡ ਹੋ ਰਿਹਾ। ਹਾਂ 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 ਮੈਂ ਪੁੱਛਦਾ ਵੀ ਕੋਈ ਵੀ ਐਮਐਲਏ ਕਿਸੇ ਵੀ ਪਾਰਟੀ ਦਾ ਬਣ ਜੇ, ਪਹਿਲਾਂ ਤਾਂ ਉਸਕੇ ਘਰਾਂ ਰੋਟੀ ਨਹੀਂ ਪੱਕਦੀ।
ਹਾਂ,
ਜਿੱਦਣ ਉਹ ਐਮਐਲਏ ਬਣ ਜਾ, ਉਦਣ ਉਹ ਕੋਠੀਆਂ 300-300 ਕਿੱਲਾ ਜ਼ਮੀਨ ਦਾ ਖਰੀਦ ਜਾ, ਲੋਕਾਂ ਨਾਲ ਕਰਾ ਵਾਅਦੇ, ਮੈਂ ਜੋ ਬਣਾ ਦਿਆਂਗਾ। ਮੈਨੂੰ ਦੱਸੋ, ਆਪਣਾ ਤਾਂ ਬਣਾ ਜਾ, ਜਨਤਾ ਦਾ ਕੁਝ ਬਣਦਾ ਹੀ ਨਹੀਂ।
ਤੁਸੀਂ ਕਿਹਦੀ ਗੱਲ ਕਰ ਰਹੇ ਹੋ ਹੁਣ?
ਤੂੰ ਕਿਸੇ ਕੀ ਵੀ ਲਾ ਲਾ, ਚਾਹੇ ਪਠਾਨ ਮਾਜਰੇ ਕੀ ਲਾ ਲਾ, ਮੈਂ ਸਿੱਧੀ ਉਹ ਕਹਾਂ ਲੈ, ਹੋਰ ਕੀ ਕਰੇਂਗਾ ਤੂੰ?
ਤੁਸੀਂ ਨਾਂ ਲਓ। ਹਾਂ ਹਾਂ ਹਾਂ,
ਹਾਂ, ਮੈਂ ਕਿਹੜਾ ਝੂਠ ਬੋਲਾਂ?
ਨਹੀਂ, ਉਹ ਤਾਂ ਮੇਰੀ ਗੱਲ ਸੁਣੋ।
ਉਹਦੇ ਕੋਠੀ ਪਹਿਲਾਂ ਬਰੌਂਟੇ ਜੰਮੇ ਵੇ ਮੈਂ ਦੇਖੇ ਆ।
ਹਾਂ
ਜਿੱਦਣ ਉਹਨੂੰ ਟਿਕਟ ਮਿਲੀ, ਮੈਂ ਕੋਈ ਕੋਠੀ 'ਚ ਵਗ ਗਿਆ, ਗੈਲਰੀ ਪਾ ਬਰੌਂਟੇ ਜੰਮ ਰਹੇ ਅੱਜ ਦੇਖਿਓ ਜਾ ਕੇ ਉਹ ਗੈਲਰੀ ਯਾਰ ਉਹ ਚੀਜ਼।
ਨਹੀਂ, ਉਹ ਤਾਂ ਕਹਿੰਦੇ ਸੀ ਰਜਵਾੜੇ ਆ, ਉਹਨਾਂ ਦਾ ਫੋਨ ਕਰਕੇ
ਕਹੀ ਜਾਓ ਜੀ, ਕੁਛ ਕਹੀ ਜਾਓ। ਹੁਣ ਚਲੋ ਜਿਸ ਤਰ੍ਹਾਂ ਸਾਡੇ ਪਹਿਲਾਂ ਲਾਲ ਸਿੰਘ ਰਿਹਾ, ਉਹਨੇ ਕੰਮ ਕਰੇ ਪਿੰਡਾਂ 'ਚ, ਗਰਾਂਡਾਂ ਦਈਆਂ, ਸੜਕਾਂ ਹੀ ਬਣਾਉਂਦੇ ਤੇ ਹੋਰ ਵੀ ਵਧੀਆ ਕਰਦਾ ਦਾ ਕੰਮ। ਚਲੋ ਉਹਨੇ ਕਿਸੇ ਤੋਂ ਪੈਸਾ ਨਹੀਂ ਲੈਣਾ। ਇਹਨਾਂ ਨੇ ਜਿੰਨੇ ਪੀਏ ਰੱਖਦੇ ਨੇ, ਇਹ ਸਭ ਪੈਸੇ ਬਣਾਉਣ ਦੇ ਸੰਦ ਨੇ, ਕਪੈਨ ਆ ਇੱਕ ਪੀਏ। ਜਿੰਨਾ ਕੋਈ ਵੀ ਮੰਤਰੀ ਜਾਂਦੇ ਪੀਏ ਰੱਖੇਗਾ ਨਾ, ਬਲਬੇੜੇ ਵੀ ਬੈਠ ਗਿਆ, ਭੁੰਦੜੇ ਵੀ ਬੈਠ ਗਿਆ, ਦੇਵੀਗੜ੍ਹ ਵੀ ਬੈਠ ਗਿਆ, ਬਹਾਦਰਗੜ੍ਹ ਵੀ ਬੈਠ ਗਿਆ, ਸਨੌਰ ਵੀ ਬੈਠ ਗਿਆ, ਜਿੰਨੇ ਪੀਏ ਆ ਸਭ ਪੈਸੇ ਬਣਾਉਣ ਵਾਲੀਆਂ ਮਸ਼ੀਨਾਂ ਨੇ। ਪੀਏ ਵੀ ਕੋਠੀਆਂ ਬਣਾ ਜਾਂ ਸਾਰਾ ਕੁਝ ਬਣ ਜਾ ਹੈ, ਜਨਤਾ ਦਾ ਕੁਝ ਨਹੀਂ ਬਣਦਾ। ਖੜੇ ਆ ਪਰਨੇ ਲਈ ਮੋਢੇ ਪਹਿਲਾਂ ਕਿ ਜੋ ਹੀ ਅੱਜ ਆ, ਜੋ ਹੀ 10 ਸਾਲ ਪਹਿਲਾਂ ਤਾਂ, ਜੋ ਹੀ ਹੁਣ ਆ, ਜੋ ਹੀ ਹੋਰ 5 ਸਾਲ ਨੂੰ ਰਹੇਗਾ। ਢੋਲੀ ਲੱਗੀ ਵੀ ਪੰਪ ਪੱਕੇ ਬਣਾ ਦਿਆਂ, ਜੋ ਮੈਨੇ ਸੜਕਾਂ ਦਾ ਹਾਲ ਦੇਖ ਲਾ।
ਸੜਕ ਦਾ ਬਹੁਤ ਬੁਰਾ ਹਾਲ ਹੈ।
ਬਸ ਫਿਰ ਉਹੀ ਗੱਲ ਆ ਨਾ ਵੀ ਕੁਝ ਨਹੀਂ ਕੋਈ ਕਰਦਾ ਜਨਤਾ ਖਾਤਰ, ਆਪਣੇ ਖਾਤਰ ਇਲੈਕਸ਼ਨ ਲੜਦੇ ਨੇ।
ਮਨਜ਼ੂਰੀਆਂ ਕਰਕੇ ਵਗ
ਹੁਣ ਤਾਂ ਅਸੀਂ ਇਹ ਚਾਹੁੰਦੇ ਆ ਵੀ ਬੀਜੇਪੀ ਦੀ ਸਰਕਾਰ ਲਈਏ।
ਅੱਛਾ।
ਹਾਂ।
ਚਲੋ ਫਿਰ ਵਧੀਆ ਗੱਲ ਹੈ। ਉਹਨਾਂ ਦੇ ਕਿਹਨੂੰ ਵੋਟ ਪਾਉਂਗੇ?
ਵਧੀਆ ਗੱਲ ਆ, ਦੇਖੀ ਜਾਊ। ਉਹ ਜਿਹੜਾ ਖੜੂਗਾ ਕੈਂਡੀਡੇਟ ਉਹਦੀ ਕਰਾਂਗੇ ਸਪੋਰਟ। ਉਹਦੇ ਚੱਲ ਇੱਕ ਮਿੰਟ, ਇੱਕ ਜਿਹੜੀ ਗੱਲ ਸੁਣੋ, ਕੈਪਟਨ ਦੀ ਸਰਕਾਰ ਆਈ, ਕੈਪਟਨ ਭੈਣ ਚੁੱਪ ਕਰਕੇ ਬੈਠ ਗਿਆ, ਮੈਂ ਕਿਸਾਨਾਂ ਦੇ ਮਾਫ ਕਰੂੰਗਾ ਕਰਜ਼ੇ, ਹੋਰ ਕਰੂੰਗਾ। ਜਾਂ ਤਾਂ ਸਾਰਿਆਂ ਦੇ ਵੱਡੇ ਰੱਖ ਕੇ ਚਾਹੇ 10-10 ਹਜ਼ਾਰ ਕਰਦਾ। ਉਹ ਜਿਹੜਾ ਬੰਦਾ ਚੋਰ ਆ, ਪੈਸੇ ਲੈ ਕੇ ਦਿੰਦਾ ਨਹੀਂ ਕਿਸੇ ਕੇ, ਉਹਗੇ ਮਾਫ ਹੋ ਗਏ। ਜਿਹੜਾ ਦੇਹਾ ਗਵਰਨਮੈਂਟ ਨੂੰ ਵਿਆਜ ਵੀ ਦੇ ਰਿਹਾ, ਸਾਰਾ ਕੁਝ ਦੇ ਰਿਹਾ, ਉਸਕਾ ਤਾਂ ਹੋਇਆ ਨਹੀਂ ਕਿਸੇ ਦਾ ਕੁਝ, ਉਹਨੂੰ ਕੋਈ ਮਾਫੀ ਨਹੀਂ। ਇੱਕ ਬੰਦਾ ਦਿਹਾੜੀ ਕਰ ਕਰਕੇ ਕਿਸ਼ਤਾਂ ਭਰ ਰਿਹਾ, ਇੱਕ ਬੰਦਾ ਖਾ ਕੇ ਮੁੜ ਕੇ ਨਾਂ ਹੀ ਨਹੀਂ ਲੈਂਦਾ, ਜਾਂਦੇ ਹੀ ਨਹੀਂ ਕਿਤੇ, ਉਹਗੇ ਮਾਫ ਹੋ ਜਹਾਂ। ਮਾਫੀ ਉਹ ਸਖਤਾਈ ਹੋਣੀ ਚਾਹੀਦੀ ਹੈ ਜੀ। ਬੰਦੇ ਨੇ ਲੋਨ ਲੈ ਲਿਆ ਵੀ ਇੰਨੀ ਮਾਫੀ ਹੈ, ਇੰਨੀ ਭਾਰੀ ਸੇ ਟਾਈਮ ਆ, ਨਹੀਂ ਤੇਰੇ ਪਾ ਕਾਨੂੰਨ ਕੀ ਕਸਿਆ ਜਾਏਗਾ। ਹਾਂ।
ਤੁਸੀਂ ਕੋਈ ਨਹੀਂ ਫੋਨ ਕਰ ਲਓ, ਅਟੈਂਡ ਜੇ ਕਰਨਾ।
ਨਹੀਂ, ਕੋਈ ਨਹੀਂ, ਕਰ ਲਿਆਂਗੇ ਫੋਨ ਟੈਂਡ ਦਾ। ਮੈਂ ਤੈਨੂੰ ਗੱਲਾਂ ਦੱਸਦਾ ਵੀ ਸਾਡੇ ਖਾਤਰ ਕੁਝ ਨਹੀਂ ਹੈਗੀ।
ਇਹਦਾ ਹੁਣ ਆਮ ਫੋਨ ਹੋਵੇ ਤਾਂ ਮੈਂ ਤਾਂ ਕਹਿੰਦਾ
ਵੀ ਸਾਡੇ ਖਾਤਰ ਕੁਝ ਨਹੀਂ ਹੈਗਾ।
ਹਾਂ।
ਜਨਤਾ ਖਾਤਰ, ਜਨਤਾ ਤਾਂ ਇੱਕ ਬਸ ਗਈ ਆ। ਉਹਦੇ ਹੈਰੀਮਾਨ ਹਲਕਾ ਇੰਚਾਰਜ ਰਿਹਾ ਕਰ, ਉਹਨੇ ਸੜਕਾਂ ਸੁੜਕਾਂ ਬਣਾਈਆਂ, ਆਪਾਂ ਇਹ ਨਹੀਂ ਕਹਿੰਦੇ ਵਧੀਆ ਬਣਾਈਆਂ, ਕੰਮ ਵੀ ਕਰਦਾ ਤਾਂ ਲੋਕਾਂ ਦੀ ਸੁਣਦਾ ਵੀ ਦਾ, ਪਰ ਪੀਏ ਉਸਕੇ ਵੀ ਥੋੜ ਥੋੜ ਬੈਠੇ ਤੇ। ਸਭ ਤੋਂ ਬੜਾ ਸੰਦ ਪੀਏ ਪੈਸੇ ਬਣਾਉਣੇ ਵਾਲਾ ਸੰਦ ਆ ਹੈ। ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਦੇ ਨੇ, ਕਰੇ ਉਰੇ, ਮੈਂ ਤੁਹਾਨੂੰ ਦੱਸ ਦਾਂਗਾ ਜੀ ਜਿਹਨੇ ਕਰੇ ਨੇ। ਹਾਂ, ਪਠਾਨ ਮਾਜਰਾ ਵੀ ਕਰ ਗਿਆ, ਹੋਰ ਕਰ ਗਿਆ। ਪਰ ਇੱਕ ਮਿੰਟ।
ਕਿਹਦੇ ਕਰਕੇ ਜੀ?
ਹੈਲੋ।
ਤੁਸੀਂ ਗੱਲ ਕਰ ਲਓ।
ਕੋਈ ਨਹੀਂ ਜੀ ਕਰਦਾ ਰੇ।
ਹੈ ਜੀ।
ਕੋਈ ਨਹੀਂ ਕਰਦਾ ਰੇ, 15 ਸਾਲ ਹੋ ਗਏ ਉਹੀ ਹਾਲ ਆ।
ਸਭ ਚੋਰ।
ਸੜਕ ਦਾ ਸਾਰੇ ਚੋਰ ਆ ਰਹੇ।
ਚੋਰ ਆ, ਸਾਰੇ ਚੋਰ।
ਵੋਟਾਂ ਪਵਾਵਾਂ ਲੰਘ ਜਾ।
ਸਾਡੇ ਨੈਣ ਵਾਲੀ ਇਹਦੀ ਸੜਕ ਬਣਾਉਣੀ ਸੀ ਜਿਹੜਾ ਵੀ ਐਮਐਲਏ ਆਂਦਾ ਹਾਂ ਕਰ ਜਾਂਦਾ, ਬਣਾਉਂਦਾ ਕੋਈ ਨਹੀਂ।
ਆ ਰਹੇ ਗੁੱਗਾ ਮਾੜੀ ਨੂੰ।
40 ਸਾਲ ਹੋ ਗਏ ਇਹੀ ਕੰਮ।
40
ਤੁਹਾਨੂੰ ਪਤਾ ਹੀ ਆ ਕਿੰਨੀ ਟੁੱਟੀ
ਦੇਖੋ ਜੀ, ਸਾਨੂੰ ਤਾਂ ਕਿਸੇ ਤੇ ਆਸ ਨਹੀਂ ਇਹਨਾਂ ਦੇ, ਸਭ ਫੇਲ ਆ ਇਹ। ਆਮ ਆਦਮੀ ਪਾਰਟੀ ਨੂੰ ਲੈ ਦੇ ਤੇ ਉਹ ਵੀ ਖਤਮ ਆ, ਇਹਨੇ ਵੀ ਕੱਖ ਨਹੀਂ ਕਰਿਆ।
ਇਹ ਤਾਂ ਇਹ ਤਾਂ ਬਦਲ ਵੀ ਦਿੱਤੇ ਕਹਿੰਦੇ, ਜਿਹੜੇ ਹਲਕਾ ਇੰਚਾਰਜ ਆ ਉਹ ਵੀ ਬਦਲ।
ਕੇ ਚਾਹਾਂਗੇ ਇਹਨਾਂ ਦੇ ਹਮੇ ਵੀ ਕੇ ਬਣੇਗੇ। ਬਾਦਲ ਕੇ ਕਿਹੜਾ ਕੋਈ ਫਰਕ ਪਊਗਾ ਜੀ ਕੋਈ? ਜਿਆਦਾ ਕੋਈ ਜ਼ਮੀਨੀ ਪੱਧਰ 'ਤੇ ਕੰਮ ਕਰਕੇ ਦਿਖਾਵੇਂ ਫਿਰ ਤਾਂ ਪਤਾ ਲੱਗੇ।
ਬਸ ਮਾੜੀ।
ਨਾ ਉਰੇ ਕਾਂਗਰਸ ਵੀ ਰਹੀ ਹੈ ਜੀ ਪਹਿਲਾਂ, ਜੋ ਹੀ ਹਾਲ ਹੀਲਾ ਪਹਿਲਾਂ ਤਾਂ ਉਹੀ ਹਾਲ ਹੀਲਾ ਹੋਣਾ।
ਨਹੀਂ, ਇਹ ਸੜਕਾਂ ਟੁੱਟ ਜਾਂਦੀਆਂ ਕਿ ਕਦੇ ਬਣਾਈ ਹੋਈ ਨਹੀਂ?
ਸੜਕ ਬਣੀ ਨੂੰ ਤਾਂ ਮੈਂ ਕਹਾਂ ਜੀ 15-20 ਸਾਲ ਹੋ ਗਏ।
ਅੱਛਾ।
ਹੁਣ ਤੁਸੀਂ ਕੰਡੀਸ਼ਨ ਉਰੇ ਤੇ ਦੇਖ ਲਿਓ, ਐ ਨੂੰ ਜਾਓਗੇ ਤੁਸੀਂ, ਤੁਹਾਨੂੰ ਪਤਾ ਲੱਗ ਜਾਊਗਾ ਵੀ ਕਿਸ ਤਰ੍ਹਾਂ ਦੀ ਕੰਡੀਸ਼ਨ।
ਅੱਛਾ, ਤੁਸੀਂ ਗੱਲ ਕਰਦੇ ਰਹੋ।
ਮੇਲੇ ਨੂੰ ਲੰਘ ਆਧਾਰ ਤੇ ਇਹ ਸੜਕ ਬਣ ਜੇ ਨਾ ਜੀ ਸਾਡੇ ਪਿੰਡ ਦਾ, ਚਾਹੇ 2-4 ਸਾਲ ਕੁਛ ਵੀ ਨਾ ਕਰੇ। ਇਹ ਨੈਣ ਕਲਾਂ ਗੁੱਗਾ ਮਾੜੀ ਨੈਣ ਕਲਾਂ ਕਰਕੇ ਮਸ਼ਹੂਰ ਪਿੰਡ ਹੈ ਜੀ।
ਇਹ ਨਾ
ਇਹ ਸੜਕ ਬਹੁਤ ਜ਼ਿਆਦਾ ਹਾਲਾਤ ਖਰਾਬ ਹੈ ਇਹਦੇ, ਇਹ ਸੜਕ ਬਣ ਜਾਣੀ ਚਾਹੀਦੀ ਹੈ।
ਵਾਅਦਾ ਕਰ ਜਾਂਦੇ ਨੇ, ਬਣਾਉਂਦਾ ਕੋਈ ਨਹੀਂ ਹੈਗਾ। ਹਰ ਇੱਕ ਮੰਤਰੀ ਜਿੰਨੇ ਉਰੇ ਐਮਐਲਏ ਬਣੇ, ਜਿੰਨੇ ਉਹ ਬਣੇ, ਹਾਂਜੀ ਤੁਹਾਡੀ ਸੜਕ 18 ਫੁੱਟੀ ਹੋ ਜੂਗੀ, ਪਾਸ ਹੋ ਗਈ, ਪੈਸੇ ਪੈ ਗਏ ਜੀ। ਉਹ ਪੈਸੇ ਪਤਾ ਨਹੀਂ ਕਿੱਥੇ ਨੂੰ ਜਾਂਦੇ ਨੇ ਪੈ ਕੇ, ਇਹ ਬਣੂਗੀ ਕਦ ਕੋਈ ਪਤਾ ਨਹੀਂ ਲੱਗਿਆ ਇੰਨੇ ਸਾਲਾਂ ਦੇ ਵਿੱਚ।
18 ਫੁੱਟੀ ਬਣਾ ਜਾ ਬਣੀ ਹੈ ਨਹੀਂ ਹਲੇ, 5 ਸਾਲ ਹੋ ਗਏ, 10 ਸਾਲ।
ਨਹੀਂ, ਹੁਣ 5 ਸਾਲਾਂ 'ਚ ਮੈਨੂੰ 3.5 ਸਾਲ ਲੰਘੇ ਆਮ ਆਦਮੀ ਪਾਰਟੀ ਦੇ, ਕੁਝ ਬਣਿਆ ਹੋਵੇ ਪੰਜਾਬ 'ਚ ਹੀ ਦੱਸ ਦਿਓ ਸਾਰੇ।
ਹਾਂਜੀ। ਨਹੀਂ, ਤੁਸੀਂ ਤੁਹਾਡਾ ਬਾਈ ਜੀ, ਤੁਹਾਡਾ ਫੋਨ ਆ ਗਿਆ ਸੀਗਾ, ਗੱਲ ਅਧੂਰੀ ਰਹਿ ਗਈ।
ਸੜਕ ਬਣਾ ਦੀ।
ਕਬਜ਼ੇ ਦੀ ਗੱਲ ਕਰ ਰਹੇ ਸੀ।
ਕਬਜ਼ੇ ਦੀ ਹੁਣ ਕਿਹਦਾ ਕਿਹਦਾ ਨਾਂ ਲਿਆਉਂਗਾ, ਕੱਲ ਨੂੰ ਮੇਰੇ ਤੇ ਪਰਚਾ ਹੋ ਜਾਏਗਾ ਤਾਂ ਤੁਸੀਂ ਤਾਂ ਖਬਰ ਲਾ ਕੇ ਜਾਪ ਜਾਓਗੇ। ਪਰਚਾ ਮੇਰੇ ਤੇ ਹੋ ਜਾਣਾ, ਹੁਣੇ ਹੋ ਜਾਣਾ ਜਾਂ ਨੌ ਆ ਗਿਆ, ਮੈਂ ਤੈਨੂੰ ਗੱਲ ਦੱਸਦਾ ਹਾਂ। ਹੁਣ ਲੋਕ ਡਰਦੇ ਨਹੀਂ ਬੋਲਦੇ ਪਰਚੇ ਤੋਂ ਮਾਰੇ, ਕਿਉਂਕਿ ਮੇਰੀ ਸੁਣਨੀ ਨਹੀਂ ਕਿਸੇ ਨੇ। ਮੇਰੀ ਗੱਲ ਦੱਸਾਂ, ਫਿਰ ਮੇਰੇ ਉਹ ਲੈ ਗਏ ਤੇ ਉਰੇ
ਤੁਹਾਡੀ ਜਿਵੇਂ ਜਗ੍ਹਾ ਦਾ?
ਹਾਂ, ਜਗ੍ਹਾ ਨਹੀਂ ਦੱਬੀ ਸੀਗੀ। ਸਾਡਾ ਨਾ ਭਤੀਜੇਦਾਰ ਸਾਡੇ ਦਾ ਰੌਲਾ ਸੀਗਾ, ਧੱਕੇ ਤੇ ਆਇਆ ਪਠਾਨ ਮਾਜਰੇ ਦਾ ਮੁੰਡਾ, 10 ਗੁੰਡੇ ਲੈ ਕੇ ਉਰੇ ਵੱਟ ਪਵਾ ਗਿਆ ਮੇਰੀ ਜ਼ਮੀਨ ਦੇ ਵਿੱਚ। ਕੀ ਕਰ ਲੇਗਾ? ਨਾਲੇ ਸਾਡਾ ਸਰਪੰਚ ਆ ਜਿਹੜਾ, ਉਹ ਖਾਸ ਪਠਾਨ ਮਾਜਰੇ ਨਾਲ ਰਹਿੰਦਾ, ਰਾਹਕ ਨਹੀਂ ਰਹਿੰਦਾ। ਇਹ ਸਾਰੇ ਬੰਦੇ ਖੜੇ ਨੇ, ਗਵਾਹ ਨੇ ਇਸ ਚੀਜ਼ ਦੇ। ਹਾਂ, ਪਾ ਕੇ ਗਿਆ ਬੱਟ ਉਰੇ ਕਿ ਨਹੀਂ ਪਾ ਕੇ ਗਿਆ? ਟਰੈਕਟਰ ਲਿਆ ਕੇ ਉਹ ਜ਼ਮੀਨ ਦੱਬੀ। ਉਹਦਾ ਪੀਏ ਸੀਗਾ ਜਿਹੜੇ ਨੇ ਸਨੌਰ ਘੋੜੀਆਂ ਘੂੜੀਆਂ ਰੱਖੀਆਂ ਹੋਈਆਂ ਨੇ ਸੂਏ ਦੇ ਧੱਕੇ ਤੋਂ ਤੀਵੀਂ ਤੋਂ ਰਜਿਸਟਰੀ ਕਰਾ ਗਿਆ। ਫਿਰ ਬਾਅਦ ਚ ਵੇਚਣ ਲੱਗਾ, ਮੇਰਾ ਵੀ ਉਸ ਜ਼ਮੀਨ ਦਾ ਸੌਦਾ ਹੋਇਆ ਉਹਦੇ ਨਾਲ 33 ਲੱਖ ਰੁਪਏ ਨੂੰ ਕਿੱਲਾ। ਫਿਰ ਮੈਂ ਪਾਲੇ ਡਾਕਟਰ ਕੋਲੇ ਗਿਆ, ਉੱਥੇ ਗੱਲ ਕਰੀ, ਉਹ ਪਾਲੇ ਡਾਕਟਰ ਨੇ ਜ਼ਮੀਨ ਵੇਚੀ ਹੋਈ ਸੀਗੀ, ਉਹਦੇ ਭਾ ਨੇ ਬਿੱਟੂ ਨਾਲ ਗੱਲ ਕਰੀ, ਹੋਰ ਕਰੀ। ਇਹਨਾਂ ਦੀ ਜੀਤੀ ਹੋਰੀ ਪੂਨੀਆਂ ਵਾਲਿਆਂ ਦੇ ਰਿਸ਼ਤੇਦਾਰ ਸੀਗੇ, ਭਾਂਖੜ ਦਾ ਉਹ ਬੰਦਾ ਸੀਗਾ, ਜਨਾਨੀ ਤੋਂ ਕਿਸੇ ਤਰ੍ਹਾਂ ਲੈ ਕੇ ਉਹ ਰਾਣਾਮਾ ਕਰਾ ਕੇ ਨੌ ਉਹ ਗਏ ਫਿਰੀ ਗਿਆ, ਅਖਬਾਰਾਂ 'ਚ ਵੀ ਲੱਗੀਆਂ ਨੇ ਫੋਟੋਆਂ। ਕੀ ਕਰ ਲਿਆ ਕਿਸੇ ਦਾ?
ਨਹੀਂ, ਉਹ ਕਿਹਨੇ ਦੱਬੀ, ਕਿਹਨੇ ਜ਼ਮੀਨ ਉਹ?
ਦੱਬੀ ਤਾਂ ਇਹਨਾਂ ਦੀ ਪਾਰਟੀ ਨੇ ਆ। ਨੌ ਇੱਕ ਮਿੰਟ ਸਿੱਧੀ ਹੁਣ 70 ਕਿੱਲੇ ਪਠਾਨ ਮਾਜਰਾ ਉਰੇ ਲੈ ਗਿਆ ਆ ਮੀਰਾਪੁਰ, ਉਹਦੇ ਨਾਂ ਬੋਲਦੀ ਆ ਉਹ। ਹੋਰ ਦੇ ਤੇਰੇ ਵਰਗੇ ਦੇ ਨਾਂ ਕਰਾ ਗਿਆ, ਹੋਰ ਕੀ ਕਰੇਗਾ ਤੂੰ? ਦੁਬਾਰੇ ਲੈ ਲੂਗਾ, ਆਪਣਾ ਤਾਂ ਨਾਂ ਨਹੀਂ ਰੱਖਦੇ ਇਹ।
ਨਹੀਂ, ਮੀਰਾਪੁਰ ਕਿਹੜੇ, ਕਿੱਥੋਂ ਵਾਲਾ?
ਆਹ ਸਾਹਮਣੇ ਮੀਰਾਪੁਰ ਅੱਡੇ ਦੇ ਉਹ ਤਿੰਨ ਕੋਠੀਆਂ ਆਈਆਂ ਨੇ ਵਿੱਚ, 40 ਕਿੱਲੇ ਕਿਰਾਂ ਗਲੇ, 20 ਕਿੱਲੇ ਕਿਰਾਂ ਲੈ ਗਿਆ।
ਅੱਛਾ।
ਹਾਂ, ਤਾਰ ਲੱਗੀ ਹੋਈ ਆ, ਜਾ ਕੇ ਦੇਖ ਲਈ।
ਦੇਖੋ, ਇੱਕ ਮਿੰਟ, ਤੁਸੀਂ ਸਾਡੇ ਨਾਲ ਖੁੱਲ੍ਹ ਕੇ ਗੱਲ ਕਰ
ਜਿਹੜਾ ਬੰਦਾ ਇੱਕ ਟਰੈਕਟਰ ਨਹੀਂ ਲੈ ਸਕਦਾ, ਉਹ ਸਾਲਾ ਜ਼ਮੀਨ ਖਰੀਦ ਕੇ 70-70 ਕਿੱਲੇ, 300-300 ਕਿੱਲਾ ਹੈ, ਜਿਹੜਾ ਇੱਕ ਬੰਦਾ ਟਰੈਕਟਰ ਨਹੀਂ ਲੈ ਸਕਦਾ ਸੀ।
ਠੀਕ ਹੈ ਗੱਲ।
ਹਾਂ।
ਦੇਖੋ,
ਮੰਤਰੀ ਦਾ ਉਹਦੇ ਬੰਦੇ ਕੋਲੇ ਕਿਸੇ ਦਿਨ ਇਲੈਕਸ਼ਨ ਜਿੱਤ ਗਿਆ ਨਾ, ਗੱਡੀ ਨਹੀਂ ਜਿੱਤਦਾ ਜੀ, ਇਹਦੀ ਗੱਡੀ ਜਾਇਆ ਕਰਦੀ ਸੀ, ਕੀ ਨਾਂ ਇਹਦਾ, ਭਣੋਈਆ ਲੱਗਦਾ ਉਹਦੇ ਵਾਲਾ, ਉੱਪਲੀ ਵਾਲਾ, ਉਹਦੀ ਗੱਡੀ ਜਾਇਆ ਕਰਦੀ ਸੀ ਉਹਦੇ ਉਸ ਨੂੰ। ਅੱਜ ਕਿਸੇ ਨੇ ਪੁੱਛਿਆ ਉਹ?
ਗੱਲ ਤਾਂ ਠੀਕ ਹੈ ਜੀ। ਦੇਖੋ ਜੀ, ਕੰਮ ਦਾ ਹੋਇਆ ਉਰੇ ਪਹਿਲਾਂ ਚੰਦੂ ਮਾਜਰਾ ਜਦ ਜਿੰਨਾ ਚਿਰ ਰਿਹਾ, ਉਹਨੇ ਕੰਮ ਕਰਿਆ, ਸਾਰਾ ਪਿੰਡਾਂ ਦਾ ਵਿਕਾਸ ਵੀ ਹੋਇਆ, ਪੂਰਾ ਗੱਡ ਕੇ ਕੰਮ ਕਰਿਆ। ਉਹਨੂੰ ਕਹਿ ਦੇਖੋ ਜਿਹਦਾ ਕੰਮ ਕਰਿਆ ਵਾ ਉਹਨੂੰ ਨਹੀਂ ਆਪਾਂ
ਕਹਿੰਦੇ ਸੋਵੇ ਬਣਿਆ, ਬਾਕੀ ਉਰੇ ਉਹਦੇ ਬਾਅਦ
ਜੋ ਉਹਨੇ ਵਾਅਦਾ ਕਰਿਆ ਉਰੇ ਉਹ ਪੂਰ ਹੋਇਆ ਜੀ ਉਹ ਚੰਦੂ ਮਾਜਰੇ ਨੇ। ਬਾਕੀ ਚੰਦੂ ਮਾਜਰੇ ਦੇ ਬਿਨਾਂ ਉਰੇ ਕਿਸੇ ਨੇ ਇੰਨਾ ਕੰਮ ਨਹੀਂ ਕਰਿਆ ਜੀ ਇਸ ਹਲਕੇ 'ਚ। ਜੋ ਕੰਮ ਕੱਚੇ ਪਏ ਆ, ਜਿਹੜਾ ਇਹ ਕੱਲਾ ਕੱਲਾ ਘਰ ਆ, ਉਹਨਾਂ ਨੂੰ ਵੀ ਇੱਟਾਂ ਵਾਲੀ ਗਲੀ ਲਾ ਦੀ ਜੀ ਪੱਕੀ ਉਸ ਬੰਦੇ ਨੇ। ਜੋ ਉਹਨੇ ਕਿਹਾ ਉਹਨੇ ਕਰਿਆ ਬੰਦੇ ਨੇ।
ਬੈਠੇ ਨੇ, ਜਿਹੜਾ ਵੀ ਮੰਤਰੀ ਆਂਦਾ ਜੀ, ਹਾਂ ਤੁਹਾਡਾ ਰੋਡ ਬਣ ਜਾਊਗਾ, ਉਹਨਾਂ ਦਾ ਅੱਜ ਤੱਕ ਨਹੀਂ।
ਅੱਜ ਤੱਕ ਨਹੀਂ। ਹਾਂ, ਉਹ ਬੰਦੇ ਨੇ ਬਣਾਇਆ ਜੀ ਚੰਦੂ ਮਾਜਰੇ ਨੇ। ਸਕੂਲ ਵੀ ਉਰੇ ਕੋਈ ਡੈਡੀ ਨੇ ਪਹਿਲਾਂ ਕਰਿਆ ਜੀ 10ਵੀਂ ਉਹ ਬਣਾ ਗਿਆ ਜੀ।
ਬਣਾ ਗਿਆ,
ਉਸਨੇ ਕੰਮ ਕਰਿਆ, ਲੋਕਾਂ ਨੂੰ ਪਤਾ ਜੀ ਇਸ ਗੱਲ ਦਾ। ਬਾਕੀ ਦਾ ਹੁਣ ਜਿਹੜੇ ਆ ਜਾ ਵਾਅਦੇ ਕਰ ਜਹਾਂ ਲੰਘ ਜਹਾਂ ਜੀ, ਬਸ ਪਿੱਛੇ ਕੁਛ ਨਹੀਂ, ਇਹਦਾ ਗੱਲਾਂ ਬਸ। ਵੋਟਾਂ ਟਾਈਮ ਲੋਕਾਂ ਨੂੰ ਵੈਸੇ ਤਲਾਸੇ ਦੇ ਦੇਣੇ ਆ, ਕਰਨਾ ਕਰਾਣਾ ਕੁਛ ਹੈ ਨਹੀਂ। ਉਹਨੇ ਜੋ ਕਰਿਆ ਕਿਹਾ ਉਹ ਕਰਿਆ ਬੰਦੇ ਨੇ ਉਰੇ।
ਇਹ ਸੜਕ ਪਿੱਛੇ ਇੰਨੇ ਐਸੀ ਕਈਆਂ ਫੇਰੀ ਮਿੱਟੀ ਪਾ ਲਈ, ਸਾਰਾ ਕੁਝ ਕਰ ਲਿਆ, ਪਰ ਨਹੀਂ ਪਾਸ ਵੀ ਕਰ ਲਈ, ਉਹ ਸਾਰਾ ਕੁਝ ਹੋ
ਸੜਕ ਤਾਂ ਜੀ ਇਹ ਤਿੰਨ ਚਾਰ ਵਾਰੀ ਪਾਸ
ਪੁਰਾਣੀ ਕਿਸੇ ਨੇ ਆ ਕੇ ਸੁਣਿਆ ਵੀ ਗੇ ਬਾਤ ਆ, ਦੁੱਖ ਕਿਸੇ ਨੇ ਸੁਣੀ ਹੀ ਨਹੀਂ ਹੁਣ ਤਾਂ।
ਤੁਹਾਡੇ ਪਿੰਡ ਦਾ ਨਾ ਸਭ ਤੋਂ ਮਸ਼ਹੂਰ ਗੁੱਗਾ ਮਾੜੀ ਹੈ ਜੀ, ਹਨਾ ਜੀ? ਉਹਦੇ ਬਾਰੇ ਕੁਝ ਦੱਸੋਗੇ?
ਉਹ ਬਹੁਤ ਵਧੀਆ ਪੁਰਾਣਾ ਮੰਦਿਰ ਹੈ, 100 ਸਾਲ ਪੁਰਾਣਾ।
ਹਾਂਜੀ ਹਾਂ।
ਬਹੁਤ ਵਧੀਆ, ਦੁਨੀਆ ਦੁਖੀ ਹੁੰਦੀ ਹੈ ਔਰ ਠੀਕ ਹੋ ਕੇ ਜਾਂਦੀ ਹੈ।
ਅੱਛਾ, ਉੱਥੇ ਕਿਵੇਂ ਇਲਾਜ ਉਲੂਜ ਹੁੰਦੇ ਨੇ?
ਸੱਪ ਦਾ ਕੱਟੇ ਦਾ ਇਲਾਜ, ਹੋਰ ਜੋ ਵੀ ਕੋਈ ਹੋਵਾ। ਕਈ ਮੁੰਡੇ ਤਾਂ ਬਾਬੇ ਕੇ ਥਰੂ ਬਾਹਰ ਚਲੇ ਗਏ, ਇਹਦੇ ਥਰੂ ਚਲੇ ਗਏ।
ਅੱਛਾ, ਤੁਸੀਂ ਕੁਝ ਕਹਿਣਾ ਚਾਹੋਗੇ?
ਹਾਂਜੀ, ਕਹਿਣਾ ਇਹੀ ਕਹਿ ਰਿਹਾ, ਮਾੜੀ ਬਾਰੇ ਜਿਹੜੀ ਮੰਨਤਾ ਬਹੁਤ ਹਜ਼ਾਰਾਂ ਲੱਖਾਂ ਦੇ ਹਿਸਾਬ ਲੋਕ ਠੀਕ ਹੋ ਰਹੇ ਆ। ਕੋਈ ਦਵਾਈ ਨਹੀਂ, ਬੂਟੀ ਨਹੀਂ, ਕੁਛ ਨਹੀਂ, ਐਂ ਪਾਣੀ ਪੱਟੀ ਕਰਕੇ ਸਮਝ ਅਸੀਂ ਬਹੁਤ ਬੰਦੇ ਹਜ਼ਾਰਾਂ ਸੈਂਕੜਿਆਂ ਦੀ ਲੋਕ ਠੀਕ ਹੋ ਰਹੇ, ਠੀਕ ਆ ਮੰਨਤਾ। ਬਾਕੀ ਤੁਸੀਂ ਹੁਣ ਸੜਕ ਤਾਂ ਦੇਖ ਹੀ ਲਈ ਹੁਣ ਸਾਡੀ ਆਉਂਦੇ ਨਹੀਂ ਹੈ ਜੀ, ਵੀ ਸੜਕ ਤਾਂ ਦੇਖ ਲਿਓ ਵੀ ਕੀ ਹਾਲ ਆ, ਵੀ 20-25 ਸਾਲ ਹੋ ਗਏ ਸੜਕ ਦੀ ਮੁਰੰਮਤ ਨਹੀਂ ਹੋਈ, ਠੀਕ ਆ। ਅਸੀਂ ਤਾਂ ਇਹੀ ਹਾਂਜੀ
ਸੜਕ ਕਿਹੜੀ ਦੇਖੀ? ਸੜਕ ਤਾਂ ਹੈ ਹੀ ਨਹੀਂ ਸੀ ਰਸਤੇ 'ਚ।
ਅਸੀਂ ਤਾਂ ਇਹੀ ਬੇਨਤੀ ਕਰ ਰਹੇ ਸਾਰਾ ਪਿੰਡ ਸਾਡੀ
ਪਹੀ ਆਈ ਸੀ, ਕੱਚੀ ਪਹੀ ਸੀ।
ਹੈ ਜੀ, ਸੜਕ ਬਣਨੀ ਚਾਹੀਦੀ ਹੈ ਸਾਡੀ 18 ਫੁੱਟੀ ਚੌੜੀ ਗੁੱਗੇ ਥਈ ਮਾੜੀ ਥਈ ਨਾ ਬਹੁਤ ਲੋਕ ਆਉਂਦੇ ਆ, ਬੱਸਾਂ ਨਹੀਂ ਕ੍ਰਾਸ ਹੁੰਦੀਆਂ ਮੇਲੇ ਨੂੰ, ਠੀਕ ਆ ਜੀ। ਜਿਹੜਾ ਸਾਲ ਗੱਲ ਮੇਲਾ ਭਰਦਾ ਇੱਥੇ ਕੋਈ ਬੱਸ ਨਹੀਂ, ਆਲੇ ਦੁਆਲੇ ਗਿਰ ਜਾਂਦੀਆਂ ਖੇਤਾਂ 'ਚ, ਸਮਝੋ ਰਸਤਾ ਭੀੜਾ ਜੀ। ਹਾਂਜੀ, ਇਹ 18 ਫੁੱਟ ਸੜਕ ਹੋਣੀ ਚਾਹੀਦੀ ਆ। ਸਾਡੀ ਤਾਂ ਇਹੀ ਸਰਕਾਰ ਨੂੰ ਬੇਨਤੀ ਆ, ਜੇ ਕਿਰਪਾ ਕਰੇਂਗੇ ਜੇ ਨਾ ਇਹ ਮੇਲੇ ਕਰਕੇ ਗੁੱਗੇ ਮਾੜੀ ਕਰਕੇ ਕਰਦੇ ਆ ਵੀ ਇਹੀ ਆ ਮੰਦਰ ਕਰਕੇ ਵੀ ਕਰੀ ਜਾਏ ਜੀ, ਠੀਕ ਆ ਜੀ।
ਨਹੀਂ, ਇਹ ਤਾਂ ਜੀ ਇਹ 18 ਫੁੱਟ ਤਾਂ ਕਈ ਲੀਡਰ ਕਰਕੇ ਕਹਿੰਦੇ
ਕਰਕੇ ਕਿਆ ਬਿਆਨਾਂ 'ਚ ਕਰਕੇ ਜੀ, ਅਸਲੀ ਨਹੀਂ ਨਾ ਬਣੀ ਬਿਆਨਾਂ 'ਚ ਤਾਂ।
ਮਾੜੀ ਦੇ ਇੱਥੇ ਸਰੋਵਰ ਹੈ ਜੀ, ਗੁੱਗਾ ਮਾੜੀ ਦਾ ਸਰੋਵਰ ਹੈ ਇੱਥੇ, ਉਹਦਾ ਜਲ ਲੈ ਜਾਓ ਬਸ, ਜੇ ਕਿਤੇ ਜ਼ਖਮ ਆ ਜਾਂ ਕਿਤੇ ਬਾਬੇ ਦਾ ਮੂੰਹ ਕਿਤੇ ਲੱਗਿਆ ਹੋਇਆ, ਉਹ ਆਟੋਮੈਟਿਕ ਇਸ ਤਰ੍ਹਾਂ ਹੀ ਠੀਕ ਹੋ ਜਾਂਦਾ ਬਿਨਾਂ ਦਵਾਈ। ਜਿਹੜੇ ਡਾਕਟਰ ਨਹੀਂ ਠੀਕ ਕਰ ਸਕਦੇ, ਉਹ ਇਲਾਜ ਇੱਥੇ ਗੁੱਗਾ ਮਾੜੀ ਨੈਣ ਕਲਾਂ ਤੋਂ ਹੁੰਦਾ ਜੀ, ਜਲ ਦੇ ਸਰੋਵਰ।
ਚਲੋ ਠੀਕ ਹੈ, ਧੰਨਵਾਦ ਤੁਹਾਡਾ ਸਾਰਿਆਂ ਦਾ ਜੀ, ਬਹੁਤ ਵਧੀਆ ਲੱਗਿਆ ਤੁਹਾਨੂੰ ਸਾਰਿਆਂ ਨੂੰ ਮਿਲ ਕੇ। ਤੇ ਆਪਣਾ ਕੀ ਨਾਮ ਹੈ ਰਾਜੇ?
ਠੀਕ ਹੈ ਜੀ।
ਕੀ ਨਾਂ ਕੀ ਹੈ ਜੀ?
ਨਵਰੀਤ ਸਿੰਘ।
ਨਵਰੀਤ ਸਿੰਘ।
ਨੀਰੂ ਹੈ, ਨੀਰੂ ਜੀ।
ਨੀਰੂ। ਨੀਰੂ। ਤੁਸੀਂ ਤੁਹਾਡਾ ਕੀ ਨਾਮ ਹੈ ਜੀ?
ਗੁਰਮੇਲ ਸਿੰਘ ਹੈ ਜੀ।
ਦੱਸ ਫਿਰ ਖਬਰ ਸੁਣਾ ਨੀਰੂ, ਇੱਧਰ ਤਾਂ ਆ। ਓ ਯਾਰ, ਮੇਰੀ ਗੱਲ ਤਾਂ ਸੁਣ ਭਰਾ ਮੇਰੇ। ਨਹੀਂ ਬਾਪੂ ਜੀ, ਆਪਣਾ ਕੀ ਨਾਮ ਹੈ ਜੀ?
ਹਰਵੇਲ ਸਿੰਘ।
ਅੱਛਾ ਜੀ, ਤੁਸੀਂ ਕੀ ਕਰਦੇ ਹੋ ਬਾਪੂ ਜੀ?
ਵਿਹਲੇ ਬਸ।
ਚਲੋ, ਵਿਹਲੇ ਹੋਣਾ ਵੀ ਕੰਮ ਹੈ ਅੱਜ ਕੱਲ।
ਬਸ ਡੰਗਰ ਪਸ਼ੂਆਂ ਕਰੀ ਜਾ ਮਾੜਾ ਮੋਟਾ।
ਠੀਕ ਹੈ ਜੀ, ਚਲੋ ਧੰਨਵਾਦ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ। ਤੇ ਕੋਈ ਘਬਰਾਉਣ ਵਾਲੀ ਗੱਲ ਨਹੀਂ, ਗਲਤ ਨਹੀਂ ਚਲਾਉਂਦੇ ਇਹ ਨਾ, ਐਨ ਉਹ ਹੈ ਜਿਵੇਂ ਜਿਹਨੂੰ ਕਹਿੰਦੇ ਵੀ ਨਿਸ਼ਾਨੀ। ਭਾਈ, ਕੀ ਕਹਿ ਰਹੇ ਸੀ ਤੁਸੀਂ, ਕੀ ਹੁੰਦਾ?
ਮੈਂ ਚੰਗੇ ਭਲੇ ਕੇ ਧਰ ਪੈ ਜਾਂਦੀ ਹੈ ਜੀ ਸੜਕ ਤੇ ਜਾਂਦੇ ਜਾਂਦੇ ਜੀ। ਜੇ ਨਹੀਂ ਵੀ ਹੁੰਦੀ ਤਾਂ ਹੋਰ ਪੈ ਜਾਏਗੀ ਜੀ।
ਨਹੀਂ, ਅਸੀਂ ਤਾਂ ਜੀ ਚਾਹ
ਵਾਸਤੇ ਰੱਖੀ ਹੋਈ ਸਰਕਾਰ ਨੇ।
ਈ ਰਿਕਸ਼ੇ ਵਾਲੇ ਤਾਂ ਆਉਂਦੇ ਨਹੀਂ ਹੈਗੇ ਸਾਡੇ ਪਿੰਡ। ਉਹ ਉਹਨਾਂ ਦਾ ਰਿਕਸ਼ਾ ਪਲਟ ਜਾਂਦਾ ਵਿਚਾਰਿਆਂ ਦਾ।
ਅੱਛਾ।
ਹਾਂਜੀ।
ਆਹ ਨਵੀਂ ਪ੍ਰੋਬਲਮ ਹੈ ਜੀ, ਕਹਿੰਦੇ ਈ ਰਿਕਸ਼ੇ ਵਾਲੇ ਨਹੀਂ ਆਉਂਦੇ ਕਿਉਂਕਿ
ਨਹੀਂ, ਉਹ ਪਲਟ ਜਾਂਦਾ ਨਾ, ਛੋਟਾ ਹੋਣ ਕਰਕੇ ਉਹ ਪਲਟ ਜਾਂਦਾ, ਇਸ ਕਰਕੇ ਆਉਂਦੇ ਨਹੀਂ ਹੈਗੇ। ਇੱਕ ਟਾਈਮ ਜ਼ਿਆਦਾ ਲੱਗਦਾ ਆਉਣ ਲਈ ਉਰੇ, ਬਹੁਤ ਟਾਈਮ ਲੱਗਦਾ, ਇਸ ਲਈ ਆਉਂਦੇ ਨਹੀਂ ਹੈਗੇ। ਉਹ ਕਹਿੰਦੇ ਅਸੀਂ ਇੱਧਰ ਨੈਣਾ ਅਕੌਤ ਨਹੀਂ ਆਉਂਦੇ ਹੈਗੇ।
ਜਿਹੜੇ ਗੁੱਗਾ ਮਾੜੀ ਚ ਆਉਂਦੇ ਨੇ ਹੁਣ ਸਾਰੇ ਘੁੰਮ ਕੇ ਇੱਧਰੋਂ ਐਂ ਘੁੰਮ ਕੇ ਆਉਂਦੇ ਨੇ ਸਾਰੇ, ਘੁਮਾ ਕੇ ਉੱਧਰਲੇ ਪਾਸੇ ਦੀ।
ਕਈ ਬੰਦਿਆਂ ਦੀਆਂ ਲੱਤਾਂ ਵੀ ਟੁੱਟੀਆਂ।
ਬਹੁਤ ਗਿਰ ਵੀ ਗਏ ਜੀ ਪਹਿਲਾਂ।
ਮੱਥਾ ਟੇਕਣਾ।
ਅੱਛਾ ਜੀ।
ਮਾੜੀ ਜਾਏ ਨੇ ਮੱਥਾ ਟੇਕਣ, ਕਈ ਬੰਦਿਆਂ ਦੀਆਂ ਲੱਤਾਂ ਹੀ ਟੁੱਟੀਆਂ ਨੇ ਉਰੇ ਆ ਕੇ ਗਿਰ ਕੇ, ਗਾਰੇ ਜਾਂ ਚਿੱਕੜ ਕਰਕੇ, ਸੜਕ ਟੁੱਟੀ ਵੀ ਕਾਰਨ।
ਹੋ ਜਾ ਜੀ, ਗਾਰਾ ਹੋ ਜਾਣਾ ਜਿਆਦਾ, ਫਿਰ ਜਿਆਦਾ ਗਾਰੇ ਮਾ ਔਖਾ ਹੋ ਜਾ ਬਹੁਤ। ਇਹ ਤਾਂ ਤੁਹਾਡਾ ਮੇਨ, ਸਾਡਾ ਮੇਨ ਤਾਂ ਇਹੀ ਹੈ ਜੀ ਮਕਸਦ ਵੀ ਸਾਡੀ ਤਾਂ ਰੋਡ ਬਣ ਜੇ ਬਸ ਇਹੀ, ਇਹ ਮੇਲੇ ਤੱਕ ਮਾੜੀ ਤੱਕ। ਬਾਕੀ ਹੋਰ ਜਿਹੜਾ ਪਿੰਡ ਵਾਲੀ ਫਿਰਮੀ ਆ, ਉਹ ਤਾਂ ਚੱਲ ਪੰਚ ਸਰਪੰਚ ਆਪੇ ਕਰੀ ਜਾਣਗੇ ਜੋ ਕਰਨਾ ਉਹਨਾਂ ਨੇ।
ਨਹੀਂ, ਨਾਲੇ ਮਾੜੀ ਕੇ ਬੇਸ ਪਰ ਵੀ ਬਣ ਸਕਦੀ ਹੈ ਸੜਕ, ਉਹ ਠੀਕ ਆ। ਇਹ 27.5 ਫੁੱਟ ਆ ਜੀ ਚੌੜੀ ਸਾਡੀ, ਠੀਕ ਆ ਜੀ। ਹੁਣ ਗੌਰਮੈਂਟ ਕਹਿੰਦੇ ਆ ਵਿੱਚ ਵੀ 33 ਫੁੱਟ ਹੋਣੀ ਚਾਹੀਦੀ ਵੀ ਤਾਂ 18 ਬਣੇਗੀ। ਠੀਕ ਆ, ਕਾਨੂੰਨੀ ਕਾਰਵਾਈ 'ਚ ਨਹੀਂ ਬਣ ਸਕਦੀ, ਪਰ ਅਸੀਂ ਸਾਰਾ ਪਿੰਡ ਬੇਨਤੀ ਕਰ ਰਿਹਾ ਵੀ ਇਹ ਮੇਲਾ ਬਹੁਤ ਭਰਦਾ, ਲੱਖਾਂ ਦੇ ਹਿਸਾਬ ਸਾਲ ਗੱਲ ਆਉਂਦੇ ਆ ਲੋਕ, ਵੀ ਇਸ ਮੇਲੇ ਕੇ ਹਿਸਾਬ ਮਾੜੀ ਕੇ ਨਾਂ ਪਰ 18 ਫੁੱਟੀ ਸੜਕ ਬਣ ਜੇ, ਮੇਲੇ ਤੇ ਮੰਦਰ ਤੇ ਹੀ ਬਣ ਜੇ, ਠੀਕ ਆ ਜੀ। ਜੇ ਨਹੀਂ ਕੋਈ ਹੁੰਦਾ ਨਾ, ਮੰਦਰ ਕਰਕੇ ਵੀ ਬਣ ਜੇ ਸੜਕ, ਜੇ ਕਾਨੂੰਨੀ ਕਾਰਵਾਈ ਨਾ, ਬੰਦਰਾਂ ਨੂੰ ਵੀ ਲੋਕ ਸੜਕਾਂ ਲਾ ਦੇ ਗੌਰਮੈਂਟ, ਠੀਕ ਆ ਜੀ। ਵੀ ਇਹ ਸੜਕ 18 ਫੁੱਟੀ ਮੇਲੇ ਤੱਕ, ਮੰਦਰ ਤੱਕ ਹੋਣੀ ਚਾਹੀਦੀ ਹੈ ਜ਼ਰੂਰ।
ਬਾਕੀ ਇਹ ਵੀ ਬੇਨਤੀ ਕਰਦੇ ਆ ਜੀ ਅਸੀਂ ਵੀ ਜਿਹੜੇ NRI ਕੋਈ ਦੇਖਦੇ ਸਾਡੇ ਚੈਨਲਸ ਨੂੰ, ਤੇ ਜੇ ਕਿਸੇ ਨੂੰ ਲੱਗਦਾ ਹੈ ਵੀ ਇਹ ਹੋਣਾ ਚਾਹੀਦਾ ਹੈ, ਤਾਂ ਉਹ ਆਪਣੀ ਜੇ ਕੋਈ ਮਦਦ ਕਰ ਸਕਦੇ ਨੇ, ਕਿਉਂਕਿ ਸਰਕਾਰਾਂ ਤਾਂ ਹੁਣ ਹੱਥ ਖੜੇ ਕਰ ਚੁੱਕੀਆਂ, ਹੱਥ ਖੜੇ ਕਰਕੇ ਭੱਜ ਚੁੱਕੀਆਂ ਰਾਦਰ। ਤੇ ਹੁਣ ਤੁਸੀਂ, ਸਾਡੀ ਤਾਂ ਇਹੀ ਬੇਨਤੀ ਹੈ ਵੀ ਜੇ ਕੋਈ NRI ਭਾਈਚਾਰਾ ਹੈਲਪ ਕਰਨੀ ਚਾਹੁੰਦਾ ਹੈ, ਤਾਂ ਇੱਕ ਬੜਾ ਪੁੰਨ ਦਾ ਕੰਮ ਹੋਊਗਾ ਜੀ।
ਦੋਸਤੋ, ਹੁਣ ਅਸੀਂ ਹਾਂ ਇਸ ਟਾਈਮ ਮੌਜੂਦ ਗੁੱਗਾ ਮਾੜੀ ਨੈਣ ਕਲਾਂ 'ਚ, ਜਿੱਥੇ ਕਿ ਜੋ ਕਿ ਸਭ ਤੋਂ ਮਸ਼ਹੂਰ ਇੱਕ ਬੜੀ ਵੱਡੀ ਗੁੱਗਾ ਮਾੜੀ ਬਣੀ ਹੋਈ ਹੈ ਤੇ ਜਿੱਥੇ ਕਿ ਸੱਪ ਦੇ ਡੰਗੇ ਦਾ ਇਲਾਜ ਕੀਤਾ ਜਾਂਦਾ ਹੈ ਤੇ ਉੱਥੇ ਬਾਬਾ ਜੀ ਇਲਾਜ ਕਰ ਰਹੇ ਨੇ ਤੇ ਕਈ ਤਰ੍ਹਾਂ ਦੀਆਂ ਮਾਨਿਅਤਾਵਾਂ ਨੇ ਤੇ ਜੋ ਜੋ ਜਿਸ ਨੂੰ ਜਿਵੇਂ ਜਿਵੇਂ ਮਨ ਨੂੰ ਸੁਖੀ ਲੱਗਦਾ, ਉਹ ਉਸ ਤਰ੍ਹਾਂ ਉਸੇ ਮਾਨਤਾ 'ਚ ਪੈ ਜਾਂਦਾ। ਤੇ ਬੜੀ ਕਹਿੰਦੇ ਕਿ ਇਸ ਏਰੀਏ 'ਚ ਡਿਵੈਲਪਮੈਂਟ ਤੇ ਕਿਰਪਾ ਬੜੀ ਹੈ। ਤੇ ਇੱਥੇ ਜ਼ਿਆਦਾਤਰ ਜਿਵੇਂ ਸੱਪ ਦੇ ਡੰਗੇ ਹੋਏ ਆਉਂਦੇ ਨੇ ਤੇ ਜਿਨ੍ਹਾਂ ਦਾ ਕਹਿੰਦੇ ਇਲਾਜ ਨਹੀਂ ਹੋ ਪਾਇਆ ਕਿਤੇ ਡਾਕਟਰਾਂ ਕੋਲੇ, ਉਹ ਇੱਥੇ ਇਲਾਜ ਹੋ ਜਾਂਦਾ ਤੇ ਜਿੱਥੇ ਬਾਬਾ ਜੀ ਇਲਾਜ ਕਰ ਵੀ ਰਹੇ ਨੇ। ਤੇ ਅਸੀਂ ਚਾਹਾਂਗੇ ਕੈਮਰਾਮੈਨ ਸਾਹਿਬ ਨੂੰ ਕਿ ਉਹਨਾਂ ਨੂੰ ਦਿਖਾਇਆ ਜਾਵੇ ਇੱਕ ਵਾਰ। ਸਤਿ ਸ਼੍ਰੀ ਅਕਾਲ ਬਾਬਾ ਜੀ। ਬਾਬਾ ਜੀ, ਅਸੀਂ ਆਏ ਸੀ ਤੁਹਾਡੇ ਨੈਣ ਕਲਾਂ ਪਿੰਡ 'ਚ ਤੇ ਸਭ ਤੋਂ ਮਸ਼ਹੂਰ ਜਗ੍ਹਾ ਗੁੱਗਾ ਮਾੜੀ ਨੂੰ ਮੰਨਿਆ ਜਾਂਦਾ ਇੱਥੇ, ਤੇ ਦੱਸੋਗੇ ਕਿਸ ਚੀਜ਼ ਦਾ ਇਲਾਜ ਹੁੰਦਾ ਤੇ ਕਿੱਦਾਂ ਹੁੰਦਾ ਜੀ ਇੱਥੇ?
ਇੱਥੇ ਸ੍ਰੀ ਜਾਹਰ ਵੀਰ ਜੀ ਦਾ ਕਿਰਪਾ ਬਾਬਾ ਜੀ ਦੀ ਪੁੱਤ, ਸੱਪ ਦਾ ਕੱਟਿਆ, ਫੋੜਾ, ਫੁੰਸੀ, ਖਾਰਸ਼, ਸ਼ੂਗਰ ਫੁੱਟੀ ਹੋਵੇ, ਕੋੜੀ ਕਲੰਕੀ ਹੋਵੇ, ਕਿਸੇ ਕੀ ਪੁੱਤਰ ਕੀ ਦਾਤ ਪੁੱਛੇ, ਵਿਵਾਹ ਸ਼ਾਦੀ ਨਾ ਕਿਸੇ ਕੀ ਹੁੰਦੀ ਹੋਵੇ ਪੁੱਤ, ਹਰ ਇੱਕ ਤਰ੍ਹਾਂ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਤੇ ਕਿੰਨੇ ਦੇਰ ਤੋਂ ਤੁਸੀਂ ਇੱਥੇ ਹੈਗੇ ਹੋ ਜੀ? ਤੇ
ਮੈਂ ਇੱਥੋਂ ਹੀ ਲਗਭਗ ਸਾਡੇ ਬਜ਼ੁਰਗਾਂ ਦੇ ਹੁੰਦੇ ਤੋਂ ਹੀ ਕਰਮ ਚੱਲਦਾ ਆ ਰਿਹਾ। ਮੈਨੂੰ ਇੱਥੇ 30 ਸਾਲ ਹੋ ਗਏ ਇੱਥੇ ਬੈਠੇ ਨੂੰ। ਵੱਡੇ ਭਰਾ ਤੇ ਮੈਂ ਆਪ ਆ ਜੀ, ਦੋਨੇ ਭਰਾ ਨੇ ਅਸੀਂ।
ਅੱਛਾ।
ਬਾਬਾ ਗੁਰੂ ਕਰਨੈਲ ਸਿੰਘ ਰਾਣਾ ਜੀ ਵੱਡੇ ਵੀਰ ਜੀ ਨੇ, ਜੋ ਵੱਡੇ ਭਗਤ ਜੀ ਨੇ, ਤੇ ਮੈਨੂੰ ਤਾਂ ਛੋਟਾ ਭਰਾ ਹੈ ਜੀ।
ਬਾਬਾ ਜੀ, ਕਿੰਨੇ ਕੁ ਮਰੀਜ਼ ਆਲਮੋਸਟ ਰੋਜ਼ ਆਉਂਦੇ ਨੇ ਤੁਹਾਨੂੰ?
ਇੱਥੇ ਰੋਜ਼ ਦਾ ਲਗਭਗ 400, 300, 250 ਬੰਦਾ ਤਕਲੀਫ ਵਾਲਾ ਆ ਜਾਂਦਾ। ਬਾਕੀ ਸੰਗਤ ਉਹਦੇ ਨਾਲ ਤਾਂ ਜਿੰਨੀ ਮਰਜ਼ੀ ਆ ਜਾਵੇ, ਕੋਈ ਪਤਾ ਨਹੀਂ ਹੈਗਾ ਜੀ।
ਨਹੀਂ, ਚਲੋ ਇਹ ਤੁਸੀਂ ਬੜਾ ਲੋਕ ਭਲਾਈ ਦਾ ਕੰਮ ਕਰ ਰਹੇ। ਇਹਦਾ ਕੀ ਉਪਚਾਰ ਦਾ ਤਰੀਕਾ ਕੀ ਹੁੰਦਾ? ਜਿਵੇਂ ਕਿਸੇ ਨੇ ਇਲਾਜ ਕਰਾਉਣਾ ਤਾਂ ਉਹਨੂੰ ਕੀ ਕਰਨਾ ਪਊਗਾ ਜੀ?
ਇੱਥੇ ਪੁੱਤ ਆ ਕੇ ਬਾਬਾ ਜੀ ਦੇ ਚਰਨਾਂ 'ਚ ਆਉਣਾ ਪੈਂਦਾ ਪੁੱਤ, ਗੁੜ ਦਾ ਮੱਥਾ ਟੇਕਦਾ ਇੱਥੇ।
ਠੀਕ ਹੈ।
ਫਿਰ ਬਾਬਾ ਜੀ ਦਾ ਗਹਿਣਾ ਚੱਕਣਾ ਪੈਂਦਾ ਆ।
ਠੀਕ ਹੈ ਜੀ।
ਜਿਸ ਤਰ੍ਹਾਂ ਕਣਕ ਹੋ ਗਈ, ਗੁੜ ਹੋ ਗਿਆ, ਘੀ ਹੋ ਗਿਆ, ਪੰਜੀ ਜਾਂ ਦਸੀ ਪੈਂਦੀ ਹੈ, ਵੱਧ ਕੋਈ ਪੈਸਾ ਨਹੀਂ ਪੈਂਦਾ। ਜੋ ਪਰੰਪਰਾ ਪਿੱਛੇ ਤੋਂ ਚੱਲਦੀ ਆ ਰਹੀ ਹੈ, ਸੋ ਪਰੰਪਰਾ ਚੱਲਦੀ ਆ ਰਹੀ ਹੈ।
ਠੀਕ ਹੈ।
ਦੋ ਮੌਲੀਆਂ ਪੈਂਦੀਆਂ ਨੇ, ਪੰਜੇ ਚੀਜ਼ਾਂ ਦਾ ਵਾਸ ਹੈ ਇੱਥੇ।
ਠੀਕ ਹੈ ਜੀ। ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਤੁਸੀਂ ਸਾਨੂੰ ਦੱਸਿਆ ਤੇ ਹੋਰ ਲੋਕਾਂ ਦਾ ਵੀ ਭਲਾ ਹੋਊਗਾ ਇਹਦੇ ਨਾਲ ਜੀ। ਸ਼ੁਕਰੀਆ ਜੀ। ਭਾਈ ਸਾਹਿਬ, ਥੋੜ੍ਹਾ ਜਿਹਾ ਸਾਨੂੰ ਦੱਸੋਗੇ ਪਿਛੋਕੜ ਬਾਰੇ ਇਸ ਜਗ੍ਹਾ ਦੇ ਤੇ ਕਿਸ ਤਰ੍ਹਾਂ ਇੱਥੇ ਇਲਾਜ ਹੋ ਰਹੇ ਹੈ ਜੀ, ਹੈ ਨਾ ਜੀ? ਤੁਸੀਂ ਸਾਰੇ ਬਾਰੇ ਦੱਸੋਗੇ ਥੋੜ੍ਹਾ?
ਹਾਂਜੀ, ਸਭ ਤੋਂ ਪਹਿਲਾਂ ਤਾਂ ਜਹਰਵੀਰ ਗੋਗਾ ਜੀ ਕੀ ਜੈ। ਇਹ ਬਹੁਤ ਕਾਫੀ ਕਈ ਸੌ ਸਾਲ ਪੁਰਾਣਾ ਪ੍ਰਾਚੀਨ ਮੰਦਿਰ ਹੈ ਜੀ।
ਠੀਕ ਹੈ।
ਅਤੇ ਪ੍ਰਸਿੱਧ ਮੰਦਿਰ ਆ ਅਤੇ ਕਾਫੀ ਦੂਰੋਂ ਦੂਰੋਂ, ਮਤਲਬ ਇਹੀ ਕਹਿ ਸਕਦੇ ਹਾਂ ਵੀ ਚਾਰੋਂ ਖੁੰਟਾਂ ਤੋਂ ਸੰਗਤਾਂ ਇੱਥੇ ਨਤਮਸਤਕ ਹੋਣ ਲਈ ਆਉਂਦੀਆਂ। ਅਤੇ ਜਿਵੇਂ ਕ੍ਰਿਸ਼ਨ ਜਨਮ ਅਸ਼ਟਮੀ ਹੁੰਦੀ ਹੈ ਜੀ, ਉਹਦੇ ਨਾਲ ਇੱਥੇ ਮੇਲਾ ਭਰਦਾ। ਇੱਥੇ 3 ਦਿਨ ਮੇਲਾ ਚੱਲਦਾ ਅਤੇ ਕਾਫੀ ਸੰਗਤਾਂ ਇੱਥੇ ਹਜ਼ਾਰਾਂ ਦੀ ਤਾਦਾਦ 'ਚ, ਲੱਖਾਂ ਹੀ ਕਹਿ ਸਕਦੇ ਹਾਂ, ਬਹੁਤ ਬੜਾ ਮੇਲਾ ਭਰਦਾ ਅਤੇ ਕਬੱਡੀ ਕੱਪ ਕਰਾਇਆ ਜਾਂਦਾ ਇੱਥੇ। ਸਾਰਿਆਂ ਦੇ ਸਹਿਯੋਗ ਨਾਲ ਮੰਦਰ ਦੀ ਕਮੇਟੀ ਬਣੀ ਹੋਈ ਹੈ ਜੀ। ਬਹੁਤ ਵਧੀਆ ਕੰਮ ਮਤਲਬ ਮੰਦਰ ਦੇ ਹੋ ਰਹੇ ਆ। ਅੱਜ ਜਿੰਨਾ ਵੀ ਤੁਸੀਂ ਦੇਖ ਰਹੇ ਹੋ ਬਣਿਆ ਹੋਇਆ, ਸਾਰਾ ਇੱਥੇ ਇਸੇ ਮੰਦਰ ਦੀ ਜਿਹੜੀ ਆਮਦਨ ਹੁੰਦੀ ਹੈ ਜੀ, ਜੋ ਵੀ ਸੰਗਤਾਂ ਦੇ ਤਿਲ ਫੁੱਲ ਭੇਟਾ ਹੁੰਦੀ ਆ, ਉਹਨਾਂ ਨਾਲ ਹੀ ਬਣਿਆ ਹੋਇਆ ਜੀ। ਅਤੇ ਨਾਲ ਹੀ ਆਹ ਇੱਕ ਸਰਕਾਰੀ ਹਾਈ ਸਮਾਰਟ ਸਕੂਲ ਆ ਜੀ, ਨਾਲ ਹੀ ਗੁਰੂ ਘਰ ਆ ਜੀ।
ਠੀਕ ਹੈ।
ਗੁਰੂ ਘਰ ਵੀ ਤੁਸੀਂ ਦੇਖਿਆ ਹੋਵੇਗਾ।
ਹਾਂਜੀ ਹਾਂਜੀ।
ਉਹ ਵੀ ਸਾਰਾ ਇਸੇ ਮੰਦਰ ਦੀ ਜੋ ਆਮਦਨ ਹੈ ਜੋ ਵੀ ਹਾਂਜੀ, ਸਾਰਾ ਇੱਥੇ ਬਣਿਆ।
ਉਹਦੇ ਵਿੱਚੋਂ ਹੀ?
ਸਭ ਕਮੇਟੀ ਬਣੀ ਹੋਈ ਹੈ ਜੀ। ਪਿੰਡ ਦੇ ਸਾਰੇ ਨਗਰ ਨਿਵਾਸੀ ਸਾਰੇ ਮਿਲ ਕੇ ਇੱਥੇ ਕੰਮ ਕਰਦੇ ਆ ਜੀ, ਬੜੇ ਪਿਆਰ ਨਾਲ ਸੰਗਤਾਂ ਸੇਵਾ ਨਿਭਾਉਂਦੀਆਂ ਨੇ। ਸਾਰਾ ਸਮੂਹ ਨਗਰ ਇੱਥੇ ਹੀ ਹੁੰਦਾ ਜੀ। ਅਤੇ ਇੱਥੇ ਮਤਲਬ ਜਿਵੇਂ ਇਲਾਜ ਦੀ ਜਿਹੜੀ ਗੱਲ ਆ, ਇੱਥੇ ਪਹਿਲਾਂ ਤਾਂ ਸੀਗਾ ਲੱਗਦਾ ਸੀਗਾ ਵੀ ਸ਼ਾਇਦ ਸੱਪ ਦੇ ਕੱਟੇ ਦਾ ਜਾਂ ਜੋ ਕੀੜਾ ਛੂਹ ਗਿਆ ਜਿਹਨੂੰ ਕਹਿੰਦੇ ਮਿੱਟੀ ਲੱਗ ਗਈ ਜੀ, ਉਹਦਾ ਇਲਾਜ ਹੁੰਦਾ। ਪਰ ਇੱਥੇ ਤਾਂ ਹੁਣ 25 30 ਸਾਲ ਵਾਂਗੂ ਹੀ ਹੋ ਗਏ, 25 26 ਸਾਲ ਜੀ, ਜੋ ਕਰਨੈਲ ਸਿੰਘ ਰਾਣਾ ਭਗਤ ਜੀ ਬੈਠੇ ਆ। ਇੱਥੇ ਤਾਂ ਉਹ ਪਰਚੇ ਲੱਗ ਰਹੇ ਆ ਜੋ ਵੀ ਮਤਲਬ ਕੋਈ ਮਨੋਕਾਮਨਾ ਲੈ ਕੇ ਆ ਜੀ, ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ ਜੀ। ਇੱਥੇ ਸੰਗਤਾਂ ਆਪ ਦੱਸਦੀਆਂ ਵੀ ਅਸੀਂ ਇਹ ਸੁੱਖਿਆ ਸੀਗਾ ਮਹਾਰਾਜ ਦਾ ਤੇ ਉਹ ਹੋ ਗਿਆ। ਜਦੋਂ ਮਤਲਬ ਜੇ ਕਿਸੇ ਨੂੰ ਸੱਪ ਵੀ ਕੱਟ ਲਏ ਜਾਂ ਕੀੜਾ ਛੂਹ ਜੇ ਜੀ, ਜਦੋਂ ਨੈਣਾ ਕੌਤ ਦਰਬਾਰ ਦਾ ਰਾਣਾ ਜੀ ਦਾ ਨਾਂ ਲੈ ਲੈਣ, ਉੱਥੇ ਹੀ ਤਕਲੀਫ ਬੰਦ ਹੋ ਜਾਂਦੀ ਹੈ।
ਮਤਲਬ ਇੰਨਾ ਪ੍ਰਸਿੱਧ ਆ ਜੀ ਤੇ ਬਹੁਤ ਹੀ ਇੱਥੇ ਸੁੱਖਾਂ ਵਰ ਆਉਂਦੀਆਂ। ਇਹ ਇਹਦਾ ਇਤਿਹਾਸ ਆ ਜੀ। ਆ ਨਾਲ ਹੀ ਆਪਣੇ ਗੋਰਖ ਢੀਲਾ ਤੇ ਨਾਲ ਡਿਸਪੈਂਸਰੀ ਬਣੀ ਹੋਈ ਹੈ ਜੀ।
ਠੀਕ ਹੈ।
ਮਤਲਬ ਸਾਰਾ ਹੀ ਇਸ ਨਗਰ ਪੂਰਾ ਉਹ ਕਰਦਾ ਹੁਣ ਮੇਲਾ।
ਨਗਰ ਪੂਰਾ ਡਿਵੈਲਪ ਹੈ ਜੀ। ਤੇ ਥੋੜਾ ਸੜਕ ਬਾਰੇ ਤੁਹਾਡੇ ਸਾਰੇ ਬੰਦੇ।
ਇੱਕ ਸਮੱਸਿਆ ਇਹੀ ਹੈ ਜੀ ਮੰਦਿਰ ਦੀ, ਜਿਵੇਂ ਸੰਗਤਾਂ ਹੁਣ ਡੇਲੀ ਬੇਸ ਇੱਥੇ ਇਹ ਨਹੀਂ ਹੈਗਾ ਵੀ ਕੋਈ ਸਾਲ ਦਾ ਮੇਲਾ ਹੀ ਆ, ਇੱਥੇ ਹਰ ਰੋਜ਼ ਡੇਲੀ ਸੰਗਤਾਂ ਆਉਂਦੀਆਂ ਜੀ। 200, 250, 300 ਦੇ ਕਰੀਬ ਜੋ ਮਰੀਜ਼ ਆਉਂਦੇ ਆ। ਇਹ ਜਿਹੜਾ ਰਸਤਾ, ਇਹ ਕਈ ਵਾਰੀ ਜੋ ਜਿਵੇਂ ਮੌਕੇ ਦੀਆਂ ਸਰਕਾਰਾਂ ਆਉਂਦੀਆਂ ਰਹਿੰਦੀਆਂ, ਹਰ ਇੱਕ ਵਾਅਦੇ ਕਰਕੇ ਚਲੇ ਜਾਂਦੇ ਆ ਜੀ, ਪਰ ਕਿਸੇ ਨੇ ਸੜਕ ਦੇ ਬਾਰੇ ਕਿਸੇ ਨਹੀਂ। ਹੁਣ ਤੁਸੀਂ ਆਏ ਹੋਏਗੇ, ਦੇਖੀ ਹੋਣੇ ਟੋਏ, ਤੇ ਬਹੁਤ ਬੁਰਾ ਹਾਲ ਆ ਜੀ ਰਸਤੇ ਪੱਖੋਂ।
ਠੀਕ ਹੈ।
ਹਾਂ, ਬਸ ਇਹੀ ਚਾਹੁੰਦੇ ਹਾਂ ਅਸੀਂ ਤਾਂ ਵੀ ਇਹ ਰਸਤਾ ਜਿਹੜਾ ਬਣ ਜੇ, ਤਾਂ ਕਿ ਸੰਗਤਾਂ ਨੂੰ ਵੀ ਸਹੂਲਤ ਮਿਲੇ ਤੇ ਪਿੰਡ ਦੇ ਵਿੱਚ ਵੀ ਮਤਲਬ ਆਉਣ ਆਵਾਜਾਈ ਬਣੀ ਸਹੀ ਰਹੇ, ਸੌਖੀ ਰਹੇ ਜੀ।
ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ, ਧੰਨਵਾਦ।